ਪੰਜ ਫਰਵਰੀ ਸਤਾਰਾਂ ਸੌ ਬਾਹਠ ਨੂੰ ਅਹਿਮਦ ਸ਼ਾਹ ਅਬਦਾਲੀ ਨੇ ਛੇਵਾਂ ਹਮਲਾ ਕੀਤਾ ਸੀ ਪੰਜਾਬ ਦੇ ਉੱਤੇ। ਆਪਣੇ ਟੋਟਲ ਸਿੱਖ ਕੌਮਾਂ ਦੀ ਗਿਣਤੀ ਪੈਂਹਠ ਸੱਤਰ ਹਜ਼ਾਰ ਸੀ। ਉਹ ਇੱਥੇ ਬੈਠੇ ਸਨ ਸਿੰਘ ਤੇ ਅਬਦਾਲੀ ਨੇ ਉਹਨਾਂ ਦੇ ਉੱਤੇ ਅਚਨਚੇਤ ਹਮਲਾ ਕਰਤਾ ਸੀਗਾ।
ਸੱਠ ਤੋਂ ਪੈਂਹਠ ਹਜ਼ਾਰ ਦੇ ਕਰੀਬ ਸਿੱਖਾਂ ਦੀ ਆਬਾਦੀ ਸੀ, ਲੇਕਿਨ ਇੱਕ ਦਿਨ ਦੇ ਵਿੱਚ ਅੱਧੀ ਆਬਾਦੀ ਆ ਜਿਹੜੀ ਉਹ ਸ਼ਹੀਦ ਹੋ ਜਾਂਦੀ ਹੈ।
ਪੈਂਤੀ ਹਜ਼ਾਰ ਦੇ ਤਕਰੀਬਨ ਸਿੰਘ ਇਸ ਸਥਾਨ ਤੇ ਸ਼ਹੀਦ ਹੋ ਗਏ ਸਨ, ਜਿਸ ਨੂੰ ਇਤਿਹਾਸ ਦੇ ਵਿੱਚ ਵੱਡੇ ਘੱਲੂਘਾਰੇ ਦੇ ਨਾਮ ਨਾਲ ਜਾਣਿਆ ਜਾਂਦਾ। ਕਿਉਂਕਿ ਇਸ ਸਥਾਨ ਤੇ ਪਾਣੀ ਦਾ ਸੋਰਸ ਹੋਣ ਕਰਕੇ ਉਹ ਬੈਠੇ ਸੀਗੇ।
ਦੱਸਿਆ ਜਾਂਦਾ ਕਿ ਅੱਗ ਲਾ ਦਿੱਤੀ ਗਈ ਸੀ, ਜੰਗ ਵੀ ਹੋਈ ਸੀ।
ਜਿਹੜੇ ਬਜ਼ੁਰਗ ਨਹੀਂ ਲੜਨ ਜੋਗੇ ਸੀ ਉਹਨਾਂ ਨੂੰ ਉਹਨਾਂ ਨੇ ਗਹਾ ਆਪਣੇ ਬਾਜਰੇ ਦੇ ਗਹਾਰੇ ਮਤਲਬ ਲੱਗੇ ਹੁੰਦੇ ਮਹਾਰੇ ਉਹਨਾਂ ਦੇ ਵਿੱਚ ਲੁਕੋ ਦਿੱਤਾ ਵੀ ਉਹਨਾਂ ਦਾ ਬਚਾਅ ਹੋ ਸਕੇ। ਜਦੋਂ ਉਹਨਾਂ ਨੂੰ ਮੁਗਲਾਂ ਨੂੰ ਪਤਾ ਲੱਗੇ ਆ ਵੀ ਇਹਨਾਂ ਦੇ ਬੱਚੇ ਤੇ ਪਰਿਵਾਰ ਇਹਨਾਂ ਦੇ ਵਿੱਚ ਲੁਕੋਏ ਹਨ, ਤਾਂ ਉਹਨਾਂ ਨੇ ਉਹ ਮਹਾਰਿਆਂ ਨੂੰ ਬਾਜਰੇ ਦੇ ਨੂੰ ਅੱਗ ਲਾਤੀ ਸੀ ਤੇ ਉਹਨਾਂ ਦੇ ਬੱਚਿਆਂ ਦੀ ਵੀ ਸ਼ਹੀਦੀਆਂ ਹੋਈਆਂ ਨੇ ਇਸ ਇਸ ਸਥਾਨ ਤੇ। ਗਿਆਰਾਂ ਮਿਸਲਾਂ ਦੇ ਜਥੇਦਾਰਾਂ ਨੇ ਪੂਰਾ ਡਟ ਕੇ ਅਬਦਾਲੀ ਦੇ ਨਾਲ ਮੁਕਾਬਲਾ ਕੀਤਾ, ਜਿਸ ਤੋਂ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਅਬਦਾਲੀ ਨੂੰ, ਉਹਦੇ ਤੋਂ ਇੱਥੋਂ ਵਾਪਸ ਮੁੜਨਾ ਪੈ ਗਿਆ।
ਬੋਲੇ ਸੋ ਨਿਹਾਲ।
ਸਿੱਖ ਕੌਮ ਦੇ ਵਿੱਚ ਉਹ ਵੱਡੀ ਸ਼ਹਾਦਤ ਹੋਈ ਹੈ ਜਿਸ ਦੀ ਮਿਸਾਲ ਪੂਰੀ ਦੁਨੀਆ ਵਿੱਚ ਨਹੀਂ ਮਿਲਦੀ। ਤਾਂ ਉਸ ਵੇਲੇ ਸੱਠ ਤੋਂ ਪੈਂਹਠ ਹਜ਼ਾਰ ਦੇ ਕਰੀਬ ਸਿੱਖਾਂ ਦੀ ਆਬਾਦੀ ਸੀ, ਲੇਕਿਨ ਇੱਕ ਦਿਨ ਦੇ ਵਿੱਚ ਅੱਧੀ ਆਬਾਦੀ ਆ ਜਿਹੜੀ ਉਹ ਸ਼ਹੀਦ ਹੋ ਜਾਂਦੀ ਹੈ। ਤਾਂ ਵੱਡੇ ਘੱਲੂਘਾਰੇ ਦੇ ਇਤਿਹਾਸਕ ਅਸਥਾਨ ਤੇ ਪਹੁੰਚਿਆ ਤਾਂ ਇੱਥੋਂ ਦੇ ਸੇਵਾਦਾਰ ਬਲਵਿੰਦਰ ਸਿੰਘ ਅਤੇ ਹੋਰ ਸੇਵਾਦਾਰ ਸਾਡੇ ਨਾਲ ਮੌਜੂਦ ਨੇ। ਅਸਥਾਨ ਦਾ ਇਤਿਹਾਸ ਆ ਜਿਹੜਾ ਉਹ ਅੱਜ ਦਰਸ਼ਕਾਂ ਦੇ ਸਾਹਮਣੇ ਪੇਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਸ ਵੱਡੇ ਸਥਾਨ ਦਾ ਇਤਿਹਾਸ ਕੀ ਆ? ਵੈਸੇ ਤਾਂ ਸਾਰੀ ਦੁਨੀਆ ਇਸ ਇਤਿਹਾਸ ਨੂੰ ਜਾਣਦੀ ਹੈ। ਇੱਥੇ ਮਹਾਨ ਜਰਨੈਲ ਸਿੱਖ ਕੌਮ ਦੇ ਲੜੇ ਸੀ, ਇੱਕ ਬਹੁਤ ਵੱਡੀ ਸ਼ਹਾਦਤ ਹੋਈ ਸੀ, ਜਿੰਨੀ ਵੱਡੀ ਸ਼ਹਾਦਤ ਪੂਰੀ ਦੁਨੀਆ ਵਿੱਚ ਨਹੀਂ ਹੋਈ। ਲੇਕਿਨ ਇੱਕ ਵਾਰ ਫਿਰ ਵੀ ਤੁਸੀਂ ਇਤਿਹਾਸ ਆ ਜਿਹੜਾ ਉਹ ਦੁਬਾਰਾ ਦੁਹਰਾ ਦਿਓ।
ਇਹ ਇਹ ਜੋ ਅਸਥਾਨ ਤੇ ਖੜ੍ਹੇ ਆ, ਇਸ ਸਥਾਨ ਨੂੰ ਵੱਡੇ ਘੱਲੂਘਾਰੇ ਦੇ ਨਾਮ ਨਾਲ ਜਾਣਿਆ ਜਾਂਦਾ ਹੈਗਾ, ਜਿੱਥੇ ਪੰਜ ਫਰਵਰੀ ਸਤਾਰਾਂ ਸੌ ਬਾਹਠ ਨੂੰ ਅਹਿਮਦ ਸ਼ਾਹ ਅਬਦਾਲੀ ਨੇ ਛੇਵਾਂ ਹਮਲਾ ਕੀਤਾ ਸੀ ਪੰਜਾਬ ਦੇ ਉੱਤੇ। ਇੱਥੇ ਸਿੱਖ ਸੀਗੇ ਆਪਣੇ ਟੋਟਲ ਸਿੱਖ ਕੌਮਾਂ ਦੀ ਗਿਣਤੀ ਪੈਂਹਠ ਸੱਤਰ ਹਜ਼ਾਰ ਸੀ। ਸਾਰੀ ਸਿੱਖ ਕੌਮ ਇੱਥੇ ਇਕੱਤਰ ਹੋਈ ਹੋਈ ਸੀ, ਇਸ ਸਥਾਨ ਤੇ ਬੈਠੇ ਸੀਗੇ। ਇੱਕੋ ਲਖਤ ਉਹਨਾਂ ਨੇ ਅਬਦਾਲੀ ਨੇ ਉਹਨਾਂ ਦੇ ਬੈਠਿਆਂ ਤੇ ਪਰਿਵਾਰਾਂ ਸਮੇਤ ਸੀਗੇ, ਬਹੀਰ ਦੇ ਰੂਪ ਦੇ ਵਿੱਚ ਸੀਗੇ, ਉਹ ਇੱਥੇ ਬੈਠੇ ਸਨ ਸਿੰਘ ਤੇ ਅਬਦਾਲੀ ਨੇ ਉਹਨਾਂ ਦੇ ਉੱਤੇ ਅਚਨਚੇਤ ਹਮਲਾ ਕਰਤਾ ਸੀਗਾ, ਜਿਸ ਦੇ ਦੌਰਾਨ ਪੰਜ ਫਰਵਰੀ ਸਤਾਰਾਂ ਸੌ ਬਾਹਠ ਨੂੰ ਤੀਹ ਪੈਂਤੀ ਪੈਂਤੀ ਹਜ਼ਾਰ ਦੇ ਤਕਰੀਬਨ ਸਿੰਘ ਇਸ ਸਥਾਨ ਤੇ ਸ਼ਹੀਦ ਹੋ ਗਏ ਸਨ, ਜਿਸ ਨੂੰ ਇਤਿਹਾਸ ਦੇ ਵਿੱਚ ਵੱਡੇ ਘੱਲੂਘਾਰੇ ਦੇ ਨਾਮ ਨਾਲ ਜਾਣਿਆ ਜਾਂਦਾ ਹੈਗਾ।
ਜੀ। ਤਾਂ ਅਬਦਾਲੀ ਦੀ ਫੌਜ ਦੀ ਗਿਣਤੀ ਲੱਖਾਂ ਦੇ ਵਿੱਚ ਸੀ, ਸਿੱਖਾਂ ਤੋਂ ਕਈ ਗੁਣਾ ਜ਼ਿਆਦਾ ਸੀ। ਤਾਂ ਉਸ ਵੇਲੇ ਸਿੱਖ ਨੇ ਜਿਹੜੇ ਉਹ ਇੱਕ ਵੱਡੀ ਵਹੀਰ ਦੇ ਵਿੱਚ ਰਹਿ ਰਹੇ ਸੀ। ਇੱਥੇ ਤੁਸੀਂ ਦੱਸਿਆ ਕਿ ਪਾਣੀ ਦਾ ਸੋਮਾ ਹੁੰਦਾ ਸੀ, ਜਿਸ ਦੇ ਕਿਨਾਰੇ ਸਿੱਖਾਂ ਨੇ ਆਪਣੇ ਡੇਰੇ ਨੇ ਜਿਹੜੇ ਉਹ ਲਾਏ ਸੀ। ਤਾਂ ਉਸ ਤੋਂ ਬਾਅਦ ਕਿਵੇਂ ਹਮਲਾ ਹੋਇਆ, ਕਿਹੜੇ ਕਿਹੜੇ ਸਿੱਖ ਜਰਨੈਲ ਇੱਥੇ ਮੌਜੂਦ ਸਨ, ਕਿੰਨੀਆਂ ਮਿਸਲਾਂ ਨੇ ਜਿਹੜੀਆਂ ਉਹ ਇੱਥੇ ਮੌਜੂਦ ਸਨ?
ਇੱਥੇ ਸਿੰਘ ਆਪਣੇ ਪਰਿਵਾਰਾਂ ਸਮੇਤ ਬੈਠੇ ਸਨ, ਕਿਉਂਕਿ ਇਸ ਸਥਾਨ ਤੇ ਪਾਣੀ ਦਾ ਸੋਰਸ ਹੋਣ ਕਰਕੇ ਉਹ ਬੈਠੇ ਸੀਗੇ, ਕਿਉਂਕਿ ਲਾਮ ਲਸ਼ਕਰ ਸਾਰਾ ਪਰਿਵਾਰ, ਬੱਚੇ, ਬਜ਼ੁਰਗ ਸਾਰੇ ਇਕੱਤਰ ਹੀ ਹੁੰਦੇ ਸਨ, ਮਤਲਬ ਆਪਣੇ ਪਰਿਵਾਰਾਂ ਦੇ ਨਾਲ ਹੁੰਦੇ ਸਨ, ਜਿਵੇਂ ਕਿ ਨਿਹੰਗ ਸਿੰਘ ਹੁਣ ਫਿਰਦੇ ਹੁੰਦੇ ਨੇ ਉੱਦਾਂ ਸੀਗੇ।
ਜੀ। ਜੀ।
ਤੇ ਇੱਥੇ ਪਾਣੀ ਦਾ ਸੋਰਸ ਹੋਣ ਕਰਕੇ ਇੱਥੇ ਬੈਠੇ ਸਨ ਤੇ ਅਬਦਾਲੀ ਨੇ ਲੱਖਾਂ ਦੀ ਗਿਣਤੀ ਦੇ ਵਿੱਚ ਉਹਨਾਂ ਦੇ ਮਤਲਬ ਬੈਠਿਆਂ ਤੇ ਹਮਲਾ ਕਰਤਾ ਸੀ। ਉਹਨਾਂ ਦੇ ਵਿੱਚ ਗਿਆਰਾਂ ਮਿਸਲਾਂ ਇੱਥੇ ਲੜੀਆਂ ਸਨ।
ਜੀ।
ਜੱਸਾ ਸਿੰਘ ਆਹਲੂਵਾਲੀਆ, ਚੜ੍ਹਤ ਸਿੰਘ ਜੀ ਸ਼ੁਕਰਚੱਕੀਆ ਤੇ ਕਾਹਨ ਸਿੰਘ ਸ਼ੁਕਰਚੱਕੀਆ, ਜਥੇਦਾਰ ਚੜ੍ਹਤ ਸਿੰਘ ਜੀ ਤੇ ਜੱਸਾ ਸਿੰਘ ਰਾਮਗੜ੍ਹੀਆ ਅਤੇ ਗਿਆਰਾਂ ਮਿਸਲਾਂ ਦੇ ਜਥੇਦਾਰਾਂ ਨੇ ਪੂਰਾ ਡਟ ਕੇ ਅਬਦਾਲੀ ਦੇ ਨਾਲ ਮੁਕਾਬਲਾ ਕੀਤਾ, ਜਿਸ ਤੋਂ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਅਬਦਾਲੀ ਨੂੰ, ਉਹਦੇ ਤੋਂ ਇੱਥੋਂ ਵਾਪਸ ਮੁੜਨਾ ਪੈ ਗਿਆ।
ਜੀ। ਜੀ। ਤੇ ਸਿੱਖਾਂ ਦੀ ਸ਼ਹਾਦਤ ਇੱਥੇ ਕਿਵੇਂ ਹੋਈ? ਦੱਸਿਆ ਜਾਂਦਾ ਕਿ ਅੱਗ ਲਾ ਦਿੱਤੀ ਗਈ ਸੀ, ਜੰਗ ਵੀ ਹੋਈ ਸੀ।
ਉਹਦੇ ਵਿੱਚ ਇਹ ਹੈ ਜੀ ਗੱਲਬਾਤ, ਜਦੋਂ ਇੰਨੇ ਪਰਿਵਾਰ ਦੇ ਮੈਂਬਰ ਹੁੰਦੇ ਸਨ, ਜਿਹੜੇ ਬਜ਼ੁਰਗ ਨਹੀਂ ਲੜਨ ਜੋਗੇ ਸੀ, ਉਹਨਾਂ ਨੂੰ ਉਹਨਾਂ ਨੇ ਗਹਾ ਆਪਣੇ ਬਾਜਰੇ ਦੇ ਗਹਾਰੇ ਮਤਲਬ ਲੱਗੇ ਹੁੰਦੇ ਮਹਾਰੇ, ਉਹਨਾਂ ਦੇ ਵਿੱਚ ਲੁਕੋ ਦਿੱਤਾ ਵੀ ਉਹਨਾਂ ਦਾ ਬਚਾਅ ਹੋ ਸਕੇ।
ਜੀ।
ਜਦੋਂ ਉਹਨਾਂ ਨੂੰ ਮੁਗਲਾਂ ਨੂੰ ਪਤਾ ਲੱਗਿਆ ਵੀ ਇਹਨਾਂ ਦੇ ਬੱਚੇ ਤੇ ਪਰਿਵਾਰ ਇਹਨਾਂ ਦੇ ਵਿੱਚ ਲੁਕੋਏ ਹਨ, ਤਾਂ ਉਹਨਾਂ ਨੇ ਉਹ ਮਹਾਰਿਆਂ ਨੂੰ ਬਾਜਰੇ ਦੇ ਨੂੰ ਅੱਗ ਲਾਤੀ ਸੀ ਤੇ ਉਹਨਾਂ ਦੇ ਬੱਚਿਆਂ ਦੀ ਵੀ ਸ਼ਹੀਦੀਆਂ ਹੋਈਆਂ ਨੇ ਇਸ ਇਸ ਸਥਾਨ ਤੇ।
ਜੀ। ਤਾਂ ਇਸ ਅਸਥਾਨ ਦੇ ਉੱਤੇ ਵੱਡੀਆਂ ਸ਼ਹਾਦਤਾਂ ਹੋਈਆਂ ਨੇ। ਹਰ ਸਾਲ ਜਿਹੜਾ ਉਰੇ ਸਮਾਗਮ ਕਦੋਂ ਕਰਵਾਇਆ ਜਾਂਦਾ ਹੈ ਤੇ ਕੀ ਰੂਪ ਰੇਖਾ ਜਿਹੜੀ ਉਹ ਸਮਾਗਮ ਦੀ ਹੁੰਦੀ ਹੈ?
ਪੰਜ ਫਰਵਰੀ ਸਤਾਰਾਂ ਸੌ ਬਾਹਠ ਨੂੰ ਇਹ ਵਾਪਰਿਆ ਸੀ। ਉਸ ਤੋਂ ਲੈ ਕੇ ਜਦੋਂ ਜਦੋਂ ਕੌਮ ਆਪਣੀ ਦੁਬਾਰਾ ਸੁਰਜੀਤ ਹੋਈ, ਹੋਂਦ ਦੇ ਵਿੱਚ ਆਈ ਵੱਡੇ ਪੱਧਰ ਤੇ, ਹੁਣ ਪਿਛਲੇ ਲੰਮੇ ਸਮੇਂ ਤੋਂ ਇਸ ਸਥਾਨ ਤੇ ਪੰਜ ਫਰਵਰੀ ਨੂੰ, ਤਿੰਨ, ਚਾਰ, ਪੰਜ ਫਰਵਰੀ ਨੂੰ ਸਾਲਾਨਾ ਸ਼ਹੀਦੀ ਜੋੜ ਮੇਲਾ ਪੂਰੇ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਜਾਂਦਾ।
ਜੀ।
ਇਲਾਕੇ ਦੀਆਂ ਸੰਗਤਾਂ, ਐਨ ਆਰ ਆਈ ਵੀਰ, ਦੇਸਾਂ ਵਿਦੇਸਾਂ ਦੇ ਵਿੱਚ ਵੱਡੇ ਪੱਧਰ ਤੇ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਮਤਲਬ ਉਹਨਾਂ ਸ਼ਹੀਦਾਂ ਨੂੰ ਸਿਜਦਾ ਕਰਨ ਆਉਂਦੀਆਂ ਨੇ, ਜਿਨ੍ਹਾਂ ਨੇ ਇੱਥੇ ਆਪਾਂ ਨੂੰ ਕੁਰਬਾਨੀਆਂ ਦੇ ਕੇ ਆਪਾਂ ਨੂੰ ਅੱਜ ਇਸ ਕੌਮ ਨੂੰ ਜਿੰਦਾ ਰੱਖਿਆ ਹੋਇਆ ਹੈਗਾ।
ਜੀ।
ਤੇ ਇਸ ਸਥਾਨ ਤੇ ਦਸਵੀਂ ਦਾ ਦਿਹਾੜਾ ਵੀ ਹਰ ਇੱਕ ਮਹੀਨੇ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਜਾਂਦਾ ਹੈਗਾ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਸਮੁੱਚੀ ਕੌਮ ਨੂੰ, ਸਿੱਖ ਕੌਮ ਨੂੰ, ਕਿਉਂਕਿ ਪਤਾ ਹੋਣਾ ਚਾਹੀਦਾ, ਆਪਣੇ ਪਰਿਵਾਰਾਂ ਸਮੇਤ ਪਹੁੰਚਣਾ ਚਾਹੀਦਾ ਇਸ ਸਥਾਨ ਤੇ। ਅਜੇ ਤੱਕ ਵੀ ਅਣਦੇਖਿਆ ਕਰਿਆ ਗਿਆ ਗਿਆ ਇਤਿਹਾਸ ਨੂੰ, ਕਿਉਂਕਿ ਕਈ ਵਾਰ ਸਾਡੇ ਲਾਗੇ ਦੇ ਨੇੜੇ ਤੇੜੇ ਦੇ ਵੀਹ ਕਿਲੋਮੀਟਰ ਦੇ ਪਿੰਡਾਂ ਵਾਲਿਆਂ ਨੂੰ ਵੀ ਨਹੀਂ ਪਤਾ ਵੀ ਵੱਡਾ ਘੱਲੂਘਾਰਾ ਹੈਗਾ ਕਿੱਥੇ ਆ। ਆ ਦੇਸਾਂ ਵਿਦੇਸਾਂ ਦੇ ਵਿੱਚ ਵੱਸਦੇ ਐਨ ਆਰ ਆਈ ਵੀਰਾਂ ਨੂੰ, ਜਿਹੜੇ ਵੀ ਇਲਾਕੇ ਦੇ ਸੰਗਤਾਂ ਨੇ, ਉਹਨਾਂ ਨੂੰ ਬੇਨਤੀ ਕਰਦੇ ਆ ਆਪਣੇ ਬੱਚਿਆਂ ਨੂੰ, ਪਰਿਵਾਰਾਂ ਨੂੰ ਇਸ ਇਤਿਹਾਸ ਨਾਲ ਜੋੜੋ, ਇੱਕ ਅੱਧੀ ਵਾਰੀ ਲਿਆ ਕੇ ਜ਼ਰੂਰ ਦਿਖਾਓ ਤਾਂ ਜੋ ਉਹਨਾਂ ਨੂੰ ਪਤਾ ਲੱਗੇ ਵੀ ਸਾਡਾ ਜਿਹੜਾ ਮਤਲਬ ਕੌਮ ਦਾ ਇਤਿਹਾਸ ਆ ਬਹੁਤ ਹੀ ਲਾਸਾਨੀ ਆ, ਸ਼ਹਾਦਤਾਂ ਭਰਿਆ ਹੋਇਆ ਹੈਗਾ। ਤੇ ਉਹਨੂੰ ਉਹਨਾਂ ਨੂੰ ਤਾਂ ਹੀ ਪਤਾ ਲੱਗੂਗਾ ਜੇਕਰ ਆਪਾਂ ਉਹਨਾਂ ਨੂੰ ਕੁਛ ਜਾਣਕਾਰੀ ਦਵਾਂਗੇ, ਤਾਂ ਕਰਕੇ ਆਪਣਾ ਇਤਿਹਾਸ ਜਿੰਦਾ ਰਹੂਗਾ, ਨਹੀਂ ਤਾਂ ਮੁਖਮਰ ਹੋ ਜਾਵੇਗਾ, ਆਪਾਂ ਉਹਦੇ ਤੋਂ ਅਣਜਾਣੇ ਰਵਾਂਗੇ ਇਤਿਹਾਸ ਤੋਂ।
ਜੀ ਜੀ। ਤਾਂ ਸੰਗਤ ਨੇ ਅਗਰ ਇੱਥੇ ਆਉਣਾ ਹੋਵੇ, ਆਪਣੇ ਸਾਧਨ ਤੇ ਆਉਣਾ ਹੋਵੇ, ਬੱਸ ਵਿੱਚ ਆਉਣਾ ਹੋਵੇ ਜਾਂ ਟ੍ਰੇਨ ਰਾਹੀਂ ਆਉਣਾ ਹੋ ਹੋਵੇ ਤਾਂ ਕੀ ਰੂਟ ਆ, ਕਿੱਥੇ ਉਤਰਨਾ ਪੈਂਦਾ ਹੈ, ਕਿਵੇਂ ਇੱਥੇ ਆਇਆ ਜਾਂਦਾ ਹੈ?
ਇਹ ਸਥਾਨ ਆ ਜੀ ਮਲੇਰਕੋਟਲਾ ਤੋਂ ਲੁਧਿਆਣਾ ਰੋਡ ਦੇ ਉੱਤੇ ਬਿਲਕੁਲ ਇੱਕ ਕਿਲ- ਅੱਧਾ ਕਿਲੋਮੀਟਰ ਹਟ ਕੇ ਪਿੰਡ ਰਹੀੜਾ। ਮਲੇਰਕੋਟਲਾ ਤੋਂ ਦਸ ਕਿਲ ਪੰਦਰਾਂ ਕਿਲੋਮੀਟਰ ਆ, ਲੁਧਿਆਣੇ ਤੋਂ ਤੀਹ ਕਿਲੋਮੀਟਰ ਪੈਂਦਾ ਗਾ। ਧੂਰੀ ਰੇਲਵੇ ਲਾਈਨ ਦੇ ਬਿਲਕੁਲ ਨਜ਼ਦੀਕ ਵਾ ਤੇ ਇਹਦੇ ਵਿੱਚ ਆਉਣ ਜਾਣ ਲਈ ਕੋਈ ਦਿੱਕਤ ਨਹੀਂ ਹੈਗੀ, ਬਿਲਕੁਲ ਰੋਡ ਦੇ ਆ, ਮਤਲਬ ਕੁੱਪ ਕਲਾਂ ਤੋਂ ਸਾਧਨ ਵੀ ਮਿਲਦੇ ਨੇ, ਜੇਕਰ ਕਿਸੇ ਨੇ ਬੱਸ ਤੇ ਆਉਣਾ ਗਾ ਤਾਂ ਉੱਥੋਂ ਪ੍ਰਬੰਧ ਹੁੰਦਾ ਗਾ ਸਾਰਾ ਜੀ।
ਜੀ, ਤੇ ਰੇਲਵੇ ਸਟੇਸ਼ਨ ਵੀ ਹੈ?
ਰੇਲਵੇ ਸਟੇਸ਼ਨ ਵੀ ਆ, ਤਕਰੀਬਨ ਤਕਰੀਬਨ ਛੇ ਕੁ ਟਾਈਮ ਰੇਲਾਂ ਦੇ ਰੁਕਦੇ ਨੇ ਲੁਧਿਆਣੇ ਤੋਂ ਤੇ ਧੂਰੀ ਤੋਂ, ਮਲੇ ਪਟਿਆਲੇ ਤੋਂ ਸਾਰੀਆਂ ਰੇਲਾਂ ਵੈਸੇ ਆਉਂਦੀਆਂ ਨੇ। ਤੇ ਹੁਣ ਅਸੀਂ ਕੋਸ਼ਿਸ਼ ਕੀਤੀ ਸੀ, ਪਹਿਲਾਂ ਬੰਦ ਹੋ ਗਈਆਂ ਸੀਗੀਆਂ, ਛੇ ਟਾਈਮ ਰੁਕਣ ਲੱਗ ਗਏ ਨੇ। ਜੇਕਰ ਸੰਗਤ ਆਉਣੀ ਚਾਹਵੇ ਤਾਂ ਉਹ ਰੇ ਟ੍ਰੇਨ ਦੇ ਜ਼ਰੀਏ ਵੀ ਇੱਥੇ ਪਹੁੰਚ ਸਕਦੀ ਆ।
ਜੀ, ਤਾਂ ਇੱਥੇ ਹੋਰ ਸੇਵਾਦਾਰ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤਾਂ ਇੱਥੇ ਜਿਹੜਾ ਸਮਾਗਮ ਹੋਣਾ ਏ ਉਸ ਦੀ ਤਿਆਰੀ ਆ ਜਿਹੜੀ ਉਹ ਸੇਵਾਦਾਰਾਂ ਵੱਲੋਂ ਕੀਤੀ ਜਾ ਰਹੀ ਹੈ, ਤਾਂ ਗੱਲਬਾਤ ਕਰਦੇ ਹਾਂ। ਤਾਂ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਉਸ ਸਥਾਨ ਤੇ ਸੇਵਾ ਕਰ ਰਹੇ ਹੋ ਅੱਜ ਜਿੱਥੇ ਸਿੱਖ ਕੌਮ ਦੀ ਸਭ ਤੋਂ ਵੱਡੀ ਕੁਰਬਾਨੀ ਹੋਈ ਹੈ, ਤਾਂ ਕਿਵੇਂ ਮਹਿਸੂਸ ਕਰਦੇ ਹੋ?
ਭਾਜੀ ਬਹੁਤ ਵਧੀਆ ਲੱਗਦਾ ਜੀ।
ਜੀ
ਠੀਕ ਹੈ ਜੀ। ਅਤੇ ਮਹਾਰਾਜ ਦੀ ਕਿਰਪਾ ਨਾਲ ਅਸੀਂ ਹਰ ਸਾਲ ਹੀ ਆਉਂਦੇ ਹਾਂ। ਤਕਰੀਬਨ ਸਾਨੂੰ ਬਾਬਾ ਜੀ ਨੇ ਕਈ ਸਾਲ ਹੋ ਗਏ ਹੋਣਗੇ ਦਸ ਸਾਨੂੰ ਪਾਲਸ ਦੀ ਸੇਵਾ ਇੱਥੇ ਦਿੱਤੀ ਸੀਗੀ।
ਜੀ
ਅੰਦਰ ਅਸੀਂ ਪਾਈਪਾਂ ਦੀ ਅਤੇ ਪਿੱਤਲ ਦੇ ਜਿਹੜੇ ਲੱਗੇ ਹੋਏ ਨੇ ਉੱਥੇ ਪਾਲਸ ਵੀ ਕਰਦੇ ਹਾਂ ਅਤੇ ਬਹੁਤ ਵਧੀਆ ਲੱਗਦਾ ਇੱਥੇ ਸੇਵਾ ਕਰਕੇ।
ਜੀ ਜੀ
ਠੀਕ ਹੈ ਜੀ। ਮਨ ਦੀਆਂ ਸਾਰੀਆਂ ਭਾਵਨਾਵਾਂ ਇੱਥੇ ਪੂਰੀਆਂ ਹੁੰਦੀਆਂ ਨੇ ਜੀ। ਕੁਛ ਵੀ ਸੁੱਖ ਹੋਏ ਇੱਥੇ ਅਰਦਾਸ ਬੇਨਤੀਆਂ ਪੂਰੀਆਂ ਹੁੰਦੀਆਂ ਅਤੇ ਬਹੁਤ ਚੜ੍ਹ ਕੇ ਵੱਧ ਚੜ੍ਹ ਕੇ ਸਿੱਖ ਸੰਗਤ ਹਿੱਸਾ ਪਾਉਂਦੀ ਹੈ ਜੀ ਇੱਥੇ।
ਜੀ। ਤਾਂ ਬਾਬਾ ਜੀ, ਇਹ ਜਿਹੜਾ ਸਥਾਨ ਆ ਇਸ ਦੀ ਕਾਰ ਸੇਵਾ ਕਦੋਂ ਆਰੰਭ ਹੋਈ, ਕਿਸ ਨੇ ਕਾਰ ਸੇਵਾ ਦੀ ਸ਼ੁਰੂਆਤ ਕੀਤੀ ਅਤੇ ਇਹ ਜਿਹੜਾ ਇਤਿਹਾਸਕ ਗੁਰੂ ਘਰ ਆ ਇਹ ਕਿੰਨਾ ਸਮਾਂ ਪਹਿਲਾਂ ਜਿਹੜਾ ਉਹ ਉਸਾਰਿਆ ਗਿਆ ਏ?
ਇੱਥੇ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬਾ ਜਗਤਾਰ ਸਿੰਘ ਜੀ ਤਰਨ ਤਾਰਨ ਵਾਲੇ ਤੇ ਮਹਾਂਪੁਰਖ ਬਾਬਾ ਕਿਰਪਾਲ ਸਿੰਘ ਜੀ ਡੇਰਾ ਭਵਾਨੀਗੜ੍ਹ ਵਾਲਿਆਂ ਦੀ ਕਾਰ ਸੇਵਾ ਦੋ ਹਜ਼ਾਰ ਇੱਕ ਤੋਂ ਚੱਲਦੀ ਆ, ਲਗਾਤਾਰ ਨਿਰੰਤਰ ਚੱਲਦੀ ਆ। ਦਰਸ਼ ਦਰਬਾਰ ਸਾਹਿਬ ਦੀ ਸੇਵਾ ਸੰਪੂਰਨ ਹੋਈ ਆ, ਡਿਉਢੀ ਸਾਹਿਬ ਦੀ ਹੋਈ ਆ ਅਤੇ ਹੋਰ ਵੀ ਮਤਲਬ ਸੇਵਾਵਾਂ ਲਗਾਤਾਰ ਨਿਰੰਤਰ ਮਹਾਂਪੁਰਸ਼ਾਂ ਦੀ ਸਰਪ੍ਰਸਤੀ ਹੇਠ ਚੱਲ ਰਹੀਆਂ ਹਨ।
ਇਲਾਕੇ ਦਾ ਵੀ ਸਮੁੱਚਾ ਸਹਿਯੋਗ ਆ ਉਹਨਾਂ ਦਾ, ਬਹੁਤ ਵੱਡਾ ਸਾਡੇ ਇਲਾਕੇ ਨੂੰ ਅਤੇ ਇਸ ਸਥਾਨ ਨੂੰ ਬਹੁਤ ਵੱਡੀ ਦੇਣ ਵਾ ਉਹਨਾਂ ਤੇ। ਮਹਾਰਾਜ ਅਸੀਂ ਤਾਂ ਕਹਿੰਦੇ ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ, ਤਾਂ ਜੋ ਸੰਗਤਾਂ ਨੂੰ ਜੋੜ ਕੇ ਇਸ ਸਥਾਨ ਦੇ ਨਾਲ ਵੱਡੀਆਂ ਸੇਵਾਵਾਂ ਕਰਵਾ ਰਹੇ ਹਨ। ਇੱਧਰ ਦੀਵਾਨ ਹਾਲ ਬਣਿਆ ਹੋਇਆ ਹੈਗਾ, ਰਿਹਾਇਸ਼ੀ ਕਮਰੇ ਬਣੇ ਹੋਏ ਨੇ ਸੰਗਤ ਦੇ ਰਹਿਣ ਲਈ, ਤੇ ਚੌ ਲੰਗਰ ਚੌਵੀ ਘੰਟੇ ਚੱਲਦਾ। ਜੇ ਕੋਈ ਦੇਸਾਂ ਵਿਦੇਸਾਂ ਦੇ ਵਿੱਚੋਂ ਸੰਗਤ ਆਉਂਦੀ ਆ, ਉਹਨਾਂ ਦੇ ਰਹਿਣ ਲਈ ਪੂਰੇ ਪੁਖਤਾ ਪ੍ਰਬੰਧ ਮਹਾਂਪੁਰਸ਼ਾਂ ਵੱਲੋਂ ਕੀਤੇ ਹੋਏ ਹਨ, ਤੇ ਵੀ ਜੇ ਕੋਈ ਮਤਲਬ ਰਹਿਣ ਲਈ ਚਾਹਵੇ ਵੀ ਉਹਨਾਂ ਨੂੰ ਕੋਈ ਦਿੱਕਤ ਨਹੀਂ ਆਵੇ। ਮਹਾਂਪੁਰਸ਼ਾਂ ਦਾ ਬਹੁਤ ਵੱਡਾ ਉੱਦਮ ਉਪਰਾਲਾ ਹੈਗਾ, ਉਹਨਾਂ ਦੀ ਉਹਨਾਂ ਦੀ ਕਿਰਪਾ ਨਾਲ ਹੀ ਅੱਜ ਇਹ ਸਮਾਗਮ ਵੱਡੇ ਪੱਧਰ ਤੇ ਮਨਾਏ ਜਾਂਦੇ ਹਨ।
ਜੀ। ਤੇ ਸਮਾਗਮ ਕਿੰਨੇ ਕੁ ਸਾਲਾਂ ਤੋਂ ਹੋ ਰਹੇ ਨੇ ਜੀ?
ਸਮਾਗਮ ਤਾਂ ਜੀ ਇਹ ਚਾਲੀ ਪੰਜਾਹ ਸਾਲਾਂ ਤੋਂ ਲਗਾਤਾਰ ਇਦਾਂ ਹੀ ਚੱਲੀ ਜਾਂਦੇ ਨੇ ਸਮੇਂ-ਸਮੇਂ ਤੇ। ਮਤਲਬ ਪਹਿਲਾਂ ਤੋਂ ਸਾਡੀ, ਮੇਰੀ ਉਮਰ ਤਰਤਾਲੀ ਸਾਲ ਦੀ ਹੋ ਗਈ, ਬਚਪਨ ਤੋਂ ਅਸੀਂ ਦੇਖਦੇ ਆਉਂਦੇ ਆ, ਮਤਲਬ ਦਿਨੋਂ ਦਿਨ ਵੱਧਦੇ ਵੱਧਦਾ ਹੀ ਆ। ਐਤਕੀ ਵੀ ਤਿੰਨ ਚਾਰ ਪੰਜ ਫਰਵਰੀ ਨੂੰ ਜਿਹੜਾ ਜੋੜ ਮੇਲਾ ਵੱਡੇ ਪੱਧਰ ਤੇ ਮਨਾਇਆ ਜਾਣਾਗਾ, ਉਹਦੇ ਵਿੱਚ ਪੰਥ ਪ੍ਰਸਿੱਧ ਕੀਰਤਨੀਏ ਰਾਗੀ ਢਾਡੀ ਪਹੁੰਚ ਰਹੇ ਨੇ, ਜਿਸ ਦੇ ਵਿੱਚ ਆਪਣੇ ਇੰਟਰਨੈਸ਼ਨਲ ਪਿੰਦਰਪਾਲ ਸਿੰਘ ਜੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਹਨ, ਆਪਣੇ ਤਰਲੋਚਨ ਸਿੰਘ ਜੀ ਭਮੱਦੀ ਜੀ, ਜਸਵੰਤ ਸਿੰਘ ਜੀ ਪਰਵਾਨਾ, ਅਤੇ ਵਿਸ਼ੇਸ਼ ਇਹਦੇ ਤੇ ਆਪਣੇ ਪੀਟੀਸੀ ਸਿਮਰਨ ਤੇ ਇਹਦਾ ਪੰਜ ਫਰਵਰੀ ਨੂੰ ਲਾਈਵ ਚੱਲੇਗਾ। ਸਾਰੀਆਂ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਆ ਵੀ ਇਹ ਚੈਨਲ ਦੇ ਮਾਧਿਅਮ ਰਾਹੀਂ, ਤੁਹਾਡੇ ਚੈਨਲ ਚੈਨਲ ਦੇ ਮਾਧਿਅਮ ਰਾਹੀਂ ਵੀ ਉਸ ਮਹਾਨ ਸ਼ਹੀਦਾਂ ਨੂੰ ਜਿਵੇਂ ਆਪਣੇ ਚੈਨਲ ਦੇ ਰਾਹੀਂ ਵੀ ਸ਼ਰਧਾ ਸਤਿਕਾਰ ਭੇਟ ਕਰ ਸਕਦੇ ਹਨ।
ਜੀ। ਸੋ ਗੱਲਬਾਤ ਕੀਤੀ ਹੈ, ਇਸ ਇਤਿਹਾਸਿਕ ਗੁਰੂ ਘਰ ਦਾ ਇਤਿਹਾਸ ਆ ਜਿਹੜਾ ਉਹ ਸੰਗਤਾਂ ਦੇ ਸਾਹਮਣੇ ਪੇਸ਼ ਕੀਤਾ ਹੈ। ਤਾਂ ਜਦੋਂ ਮਲੇਰਕੋਟਲਾ ਦੇ ਜੰਗਲਾਂ ਦੇ ਵਿੱਚ ਸਿੱਖ ਨੇ ਜਿਹੜੇ ਉਹ ਲੁਕੇ ਹੋਏ ਸੀ, ਅਹਿਮਦ ਸ਼ਾਹ ਅਬਦਾਲੀ ਦੇ ਵੱਲੋਂ ਇਸ ਥਾਂ ਉੱਤੇ ਹਮਲਾ ਕੀਤਾ ਜਾਂਦਾ ਏ, ਅੱਧੀ ਸਿੱਖ ਆਬਾਦੀ ਆ ਜਿਹੜੀ ਉਹ ਸ਼ਹੀਦ ਕਰ ਦਿੱਤੀ ਜਾਂਦੀ ਹੈ। ਤਾਂ ਪੈਂਤੀ ਹਜ਼ਾਰ ਦੇ ਕਰੀਬ ਸਿੱਖ ਨੇ ਜਿਹੜੇ ਉਹ ਸ਼ਹੀਦ ਕਰ ਦਿੱਤੇ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਬਜ਼ੁਰਗ, ਬੱਚੇ ਅਤੇ ਬੀਬੀਆਂ ਵੀ ਸ਼ਾਮਿਲ ਹੁੰਦੇ ਨੇ। ਅਤੇ ਉਸ ਸਮੇਂ ਪੈਂਤੀ ਹਜ਼ਾਰ ਜਾਂ ਫਿਰ ਤੀਹ ਹਜ਼ਾਰ ਕਹਿ ਲਓ ਸਿੱਖਾਂ ਦੀ ਆਬਾਦੀ ਆ ਜਿਹੜੀ ਉਹ ਰਹਿ ਜਾਂਦੀ ਆ। ਲੇਕਿਨ ਅੱਜ ਸਿੱਖ ਕਰੋੜਾਂ ਦੀ ਗਿਣਤੀ ਵਿੱਚ ਵਸਦੇ ਨੇ। ਭਾਵੇਂ ਦੁਸ਼ਮਣਾਂ ਨੇ ਬਹੁਤ ਹੱਲੇ ਕੀਤੇ, ਤਾਂ ਸਿੱਖ ਗੁਰੂਆਂ ਦੇ ਕਾਲ ਤੋਂ ਬਾਅਦ ਭਾਵੇਂ ਸਿੱਖਾਂ ਨੇ ਬਹੁਤ ਕੁਝ ਸਿਹਾ। ਇੱਥੇ ਬਹੁਤ ਵੱਡੇ ਸਿੱਖ ਯੋਧੇ ਨੇ ਜਿਹੜੇ, ਜਿਨ੍ਹਾਂ ਦੇ ਵਿੱਚ ਬਾਬਾ ਜੱਸਾ ਸਿੰਘ ਆਹਲੂਵਾਲੀਆ, ਚੜ੍ਹਤ ਸਿੰਘ ਅਤੇ ਸ਼ਾਮ ਸਿੰਘ ਅਟਾਰੀ ਵਾਲਾ ਅਤੇ ਹੋਰ ਬਹੁਤ ਸਾਰੇ ਸਿੱਖ ਜਰਨੈਲ, ਉਹਨਾਂ ਨੇ ਇੱਥੇ ਅਬਦਾਲੀ ਦੀ ਫੌਜ ਦੇ ਨਾਲ ਟਾਕਰਾ ਲਿਆ। ਉਸ ਤੋਂ ਬਾਅਦ ਦਾ ਇਤਿਹਾਸ ਇਹ ਹੁੰਦਾ ਹੈ ਕਿ ਅਬਦਾਲੀ ਦੇ ਵੱਲੋਂ ਅੱਗੇ ਮਹਾਰਾਜਾ ਆਲਾ ਸਿੰਘ ਦੇ ਉੱਤੇ ਕਾਰਵਾਈ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਦਰਬਾਰ ਸਾਹਿਬ ਦੀ ਇਮਾਰਤ ਢਾਹ ਢੇਰੀ ਕਰ ਦਿੱਤੀ ਜਾਂਦੀ ਹੈ। ਤਾਂ ਜਦੋਂ ਬਰੂਦ ਲਗਾਏ ਜਾਂਦੇ ਨੇ ਤਾਂ ਉਦੋਂ ਇੱਕ ਇੱਟ ਉਸ ਅਬਦਾਲੀ ਦੇ ਨੱਕ ਤੇ ਵੱਜਦੀ ਹੈ, ਤਾਂ ਉਸ ਤੋਂ ਬਾਅਦ ਉਸ ਦੇ ਉਹ ਜ਼ਖਮ ਹੁੰਦਾ ਹੈ ਜਿਹੜਾ ਕਦੇ ਵੀ ਨਹੀਂ ਭਰਦਾ, ਉਹ ਕੈਂਸਰ ਬਣ ਜਾਂਦਾ ਹੈ। ਉਸ ਤੋਂ ਬਾਅਦ ਸਿੱਖ ਜਰਨੈਲ ਇਕੱਠੇ ਹੁੰਦੇ ਨੇ, ਬਾਬਾ ਜੱਸਾ ਸਿੰਘ ਆਹਲੂਵਾਲੀਆ ਸਿੱਖਾਂ ਦੀ ਅਗਵਾਈ ਕਰਦੇ ਨੇ, ਹੋਰ ਸਿੱਖ ਜਰਨੈਲ ਨੇ ਜਿਹੜੇ ਉਹ ਵੀ ਅਗਵਾਈ ਕਰਦੇ ਨੇ ਅਤੇ ਅਬਦਾਲੀ ਵੱਲੋਂ ਜਿਹੜੇ ਸੂਬੇਦਾਰ ਲਗਾਏ ਹੁੰਦੇ ਨੇ ਉਹਨਾਂ ਨੂੰ ਹਰਾਇਆ ਜਾਂਦਾ ਏ ਅਤੇ ਪੰਜਾਬ ਦੇ ਵਿੱਚ ਸਿੱਖਾਂ ਦਾ ਰਾਜ ਆ ਜਿਹੜਾ ਉਹ ਕਾਇਮ ਹੋਣਾ ਸ਼ੁਰੂ ਹੋ ਜਾਂਦਾ ਏ। ਉਸ ਤੋਂ ਬਾਅਦ ਜਦੋਂ ਸਿੱਖ ਦੀਵਾਲੀ ਮਨਾਉਣ ਦਰਬਾਰ ਸਾਹਿਬ ਜਾਂਦੇ ਨੇ, ਜਿਹੜੀ ਬੇਅਦਬੀ ਉੱਥੇ ਅਬਦਾਲੀ ਨੇ ਕੀਤੀ ਸੀ, ਉੱਥੇ ਜਦੋਂ ਇਮਾਰਤ ਦੀ ਮੁੜ ਉਸਾਰੀ ਕੀਤੀ ਜਾਂਦੀ ਹੈ, ਦਰਬਾਰ ਸਾਹਿਬ ਦੀ ਸਰੋਵਰ ਦੀ ਸੇਵਾ ਕੀਤੀ ਜਾਂਦੀ ਹੈ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਆ ਜਿਹੜੀ ਉਹ ਵੀ ਮੁੜ ਤੋਂ ਉਸਾਰੀ ਜਾਂਦੀ ਹੈ ਅਤੇ ਫਿਰ ਸਰੋਵਰ ਦੇ ਵਿੱਚ ਜਿਹੜਾ ਗਊਆਂ ਮਾਰ ਕੇ ਜਾਂ ਫਿਰ ਘੋੜਿਆਂ ਦੀ ਲਿੱਦ ਤੇ ਜੋ ਮਲਬਾ ਮਕਾਨ ਢਾਹ ਕੇ ਅਬਦਾਲੀ ਨੇ ਉੱਥੇ ਸਰੋਵਰ ਪੂਰਿਆ ਸੀ, ਉਹ ਸਾਰੀ ਸੇਵਾ ਕੀਤੀ ਜਾਂਦੀ ਹੈ। ਜਦੋਂ ਅਬਦਾਲੀ ਨੂੰ ਪਤਾ ਲੱਗਦਾ ਹੈ ਤਾਂ ਉਹ ਲਾਹੌਰ ਤੋਂ ਚਾਲੀ ਹਜ਼ਾਰ ਦੇ ਕਰੀਬ ਸੈਨਾ ਨੂੰ ਲੈ ਕੇ ਸਿੱਖਾਂ ਨੂੰ ਆਣ ਪੈਂਦਾ ਏ, ਲੇਕਿਨ ਸਿੱਖਾਂ ਵੱਲੋਂ ਉਸ ਤੋਂ ਫਿਰ ਬਦਲਾ ਲਿਆ ਜਾਂਦਾ ਹੈ, ਇਸ ਵੱਡੇ ਘੱਲੂਘਾਰੇ ਦਾ ਬਦਲਾ ਲਿਆ ਜਾਂਦਾ ਹੈ ਅਤੇ ਅਬਦਾਲੀ, ਉਹ ਅਬਦਾਲੀ ਜਿਸ ਨੇ ਹਿੰਦੁਸਤਾਨ ਦੀਆਂ ਵੱਡੀਆਂ ਵੱਡੀਆਂ ਤਾਕਤਾਂ ਹਰਾ ਦਿੱਤੀਆਂ, ਉਹ ਅਬਦਾਲੀ ਉਸ ਵੇਲੇ ਸਿੱਖਾਂ ਕੋਲੋਂ ਹਾਰ ਜਾਂਦਾ ਏ ਅਤੇ ਉਹ ਇਹ ਮੰਨ ਲੈਂਦਾ ਏ ਕਿ ਪੰਜਾਬ ਦੇ ਵਿੱਚ ਹੁਣ ਸਿੱਖਾਂ ਦਾ ਰਾਜ ਆ ਜਿਹੜਾ ਉਹ ਸਥਾਪਿਤ ਹੋ ਗਿਆ ਏ। ਉਸ ਤੋਂ ਬਾਅਦ ਦੇ ਵਿੱਚ ਅਬਦਾਲੀ ਦਾ ਜ਼ਖਮ ਆ ਜਿਹੜਾ ਉਹ ਠੀਕ ਨਹੀਂ ਹੁੰਦਾ ਅਤੇ ਵੱਡੂ ਵੱਡੇ ਘੱਲੂਘਾਰੇ ਤੋਂ ਬਾਅਦ ਦੋ ਸਾਲ ਬਾਅਦ ਉਸ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਇਸ ਇਤਿਹਾਸਿਕ ਅਸਥਾਨ ਦਾ ਇਤਿਹਾਸ ਆ ਜਿਹੜਾ ਉਹ ਸੰਗਤਾਂ ਦੇ ਸਨਮੁਖ ਪੇਸ਼ ਕੀਤਾ ਹੈ। ਤਾਂ ਹੋਰ ਵੀ ਇਤਿਹਾਸਿਕ ਥਾਵਾਂ ਦੇ, ਹੋਰ ਵੀ ਇਤਿਹਾਸਿਕ ਅਸਥਾਨਾਂ ਦੇ ਦਰਸ਼ਨ ਤੁਹਾਨੂੰ ਕਰਾਵਾਂਗੇ। ਤਾਂ ਕੈਮਰਾ ਪਰਸਨ ਸਤਨਾਮ ਸਿੰਘ ਨਾਲ ਮੈਂ ਬਲਵਿੰਦਰ ਸਿੰਘ ਢੀਂਡਸਾ, ਕੋਪਰ ਰਹੀੜਾ ਤੋਂ।